ਅੱਜ ਅਸੀਂ ਗੁਰੂ ਹਰਸਹਾਇ ਬਲਾਕ ਦੇ ਪਿੰਡ ਕੰਧੇ ਸ਼ਾਹ ਆਏ ਹਾਂ ਤੇ ਉੱਥੋਂ ਦਾ ਇੱਕ ਲੋੜਵੰਦ ਪਰਿਵਾਰ ਹੈ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਲੋੜਵੰਦ ਪਰਿਵਾਰ ਏ, ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹਨ, ਆਪਾਂ ਉਹਨਾਂ ਦਾ ਹੱਥ ਹਮੇਸ਼ਾ ਫੜਦੇ ਹੀ ਰਹਿੰਦੇ ਹਾਂ ਤੇ ਆਪਦੇ ਸਰਕਲ ਤੋਂ ਮਦਦ ਲੈ ਕੇ ਦਿੰਦੇ ਹੀ ਰਹਿੰਦੇ ਹਾਂ। ਸੋ ਅਸਲ ਦੇ ਵਿੱਚ ਇਹ ਕੰਮ ਹੈ ਤਾਂ ਸਰਕਾਰ ਦਾ, ਪਰ ਕਰਨਾ ਸਾਨੂੰ ਪੈਂਦਾ ਹੈ। ਸਾਡੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਅਜਿਹੇ ਅਣਗਿਣਤ ਪਰਿਵਾਰ ਹਨ ਜੋ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹਨ, ਜਿਵੇਂ ਕਿ ਇਹ ਪਰਿਵਾਰ ਹੈ। ਇਹ ਪਰਿਵਾਰ ਦਾ ਸਟੇਟਸ ਇਹ ਹੈ ਕਿ ਇਹ ਬੰਦਾ ਮਿਹਨਤ ਮਜ਼ਦੂਰੀ ਆਪਣੀ ਕਰਦਾ ਸੀਗਾ ਤੇ ਤੁਸੀਂ ਘਰ ਤਾਂ ਦੇਖ ਹੀ ਰਹੇ ਹੋ, ਬੰਦਾ ਆਲਾ ਦੁਆਲਾ ਦੇਖ ਹੀ ਰਹੇ ਹੋ ਕਿਵੇਂ ਦਾ ਹੈਗਾ। ਛੋਟੇ ਛੋਟੇ ਤਿੰਨ ਬੱਚੇ ਹੈ ਤੇ ਘਰ ਦੇ ਵਿੱਚ ਕਮਾਉਣ ਵਾਲਾ ਇਹ ਹੀ ਸੀਗਾ ਤੇ ਕੰਮ ਦੇ ਦੌਰਾਨ ਜਿਵੇਂ ਕਹਿੰਦੇ ਆ ਮਜ਼ਦੂਰੀ ਕਰਦਾ ਸੀ ਤੇ ਪੈੜ ਤੋਂ ਡਿੱਗ ਗਿਆ ਤੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਤੇ ਪਾਸਾ ਸਾਰਾ ਹੀ ਖੜ੍ਹ ਗਿਆ। ਤੇ ਲੋਕਡਾਊਨ ਤੋਂ ਬਾਅਦ ਦੇ ਤੱਕ ਕੁੱਲ ਮਿਲਾ ਕੇ ਬੱਚਿਆਂ ਨੂੰ ਪੜ੍ਹਾਉਣਾ ਔਖਾ ਹੋ ਗਿਆ ਤੇ ਘਰ ਦਾ ਰੁਜ਼ਗਾਰ ਚਲਾਉਣਾ ਬਹੁਤ ਜ਼ਿਆਦਾ ਔਖਾ ਹੋ ਗਿਆ। ਸੋ ਜਿਵੇਂ ਕਹਿੰਦੇ ਆ, ਜਦੋਂ ਕਮਾਈ ਦਾ ਸਾਧਨ ਖਤਮ ਹੋ ਜਾਂਦਾ ਤੇ ਬੱਚਿਆਂ ਨੂੰ ਪੜ੍ਹਾਉਣਾ ਤੇ ਘਰ ਦੀ ਰੋਟੀ ਚਲਾਉਣੀ ਬਹੁਤ ਔਖੀ ਹੋ ਜਾਂਦੀ ਹੈ। ਸੋ ਮੈਂ ਵੀਰ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਣੀ ਬਿਮਾਰੀ ਬਾਰੇ ਦੱਸੋ ਤੇ ਆਪਣੇ ਖਰਚੇ ਬਾਰੇ ਥੋੜ੍ਹਾ ਜਿਹਾ ਦੱਸਣ। ਇਹ ਕਰੋ ਗੱਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਵੀਰ ਜੀ, ਮੇਰੇ ਸੱਟ ਲੱਗ ਗਈ ਰੀੜ੍ਹ ਦੀ ਹੱਡੀ 'ਤੇ ਪੁਦੀਨਾ ਫੈਕਟਰੀ ਡਿੱਗਣ ਕਾਰਨ ਜੀ। 2010 ਜੂਨ ਦੇ ਵਿੱਚ 14 ਨੂੰ ਲੱਗੀ ਸੱਟ। ਤੇ ਉਦੋਂ ਤੋਂ ਘਰ ਦਾ ਖਰਚਾ ਚਲਾਉਣਾ ਬਹੁਤ ਔਖਾ ਹੋ ਗਿਆ। ਪਹਿਲਾਂ ਆਪਦੀ ਦਿਹਾੜੀ ਮਿਹਨਤ ਕਰੀਦੀ ਸੀ, ਵਧੀਆ ਗੁਜ਼ਾਰਾ ਚੱਲਦਾ ਸੀ। ਘਰ ਦੇ ਵੀ ਹੈਂਡੀਕੈਪ ਨੇ, ਤਿੰਨ ਬੱਚੇ ਨੇ, ਪਾਲਣ ਪੋਸ਼ਣ ਬਹੁਤ ਔਖਾ ਹੈ। ਕਿਸੇ ਤਰ੍ਹਾਂ ਕੋਈ ਵੀ ਦਿਹਾੜੀ ਮਿਹਨਤ ਦਾ ਸਾਧਨ ਨਹੀਂ ਹੈਗਾ ਜੀ।
ਸੋ ਅਜਿਹੇ ਸਾਡੇ ਫਿਰੋਜ਼ਪੁਰ ਬਲਾਕ ਦੇ ਵਿੱਚ, ਗੁਰੂ ਹਰਸਹਾਇ ਬਲਾਕ ਦੇ ਵਿੱਚ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਅਜਿਹੇ ਕਈ ਪਰਿਵਾਰ ਹਨ ਪਿਛਲੇ 8 ਸਾਲਾਂ ਤੋਂ ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹਨ। ਅਸੀਂ ਉਹਨਾਂ ਕੋਲ ਜਾ ਕੇ ਉਹਨਾਂ ਦੇ ਹੱਲ ਕਰਦੇ ਹੀ ਆਉਂਦੇ ਹਾਂ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਰੀਰ ਦਿੱਤਾ ਹੈ, ਉਸ ਨੂੰ ਦਬਾ ਕੇ ਵਾਹੁੰਦੇ ਹਾਂ, ਕਮਾਉਂਦੇ ਹਾਂ, ਆਪਣੇ ਬੱਚੇ ਵੀ ਪਾਲਦੇ ਹਾਂ, ਚਲੋ ਇਹੋ ਜਿਹੇ ਵੀਰਾਂ ਦੀ ਹੈਲਪ ਵੀ ਕਰਦੇ ਹਾਂ। ਸੋ ਆਪਦੀ ਜਿਹੜੀ ਕਿਰਤ ਦੇ ਵਿੱਚੋਂ ਦਸਵੰਧ ਵੀ ਕੱਢਦੇ ਹਾਂ, ਜੋ ਵੱਧ ਤੋਂ ਵੱਧ ਹੋ ਸਕਦਾ ਹੈ ਉਹ ਸੇਵਾ ਅਸੀਂ ਵੀਰ ਦੀ ਕਰਾਂਗੇ ਆਪਣੇ ਵੱਲੋਂ ਵੀ। ਸੋ ਤੁਹਾਡੇ ਸਾਰਿਆਂ ਤੋਂ ਵੀ ਆਸ ਕਰਦੇ ਹਾਂ ਕਿ ਚਲੋ ਵੀਰ ਨੂੰ ਜੋ ਵੀ ਤੁਸੀਂ 100, 50, 200 ਜੋ ਹੈਲਪ ਕਰਦੇ ਹੋ, ਜ਼ਰੂਰ ਕਰੋ। ਅਸੀਂ ਇਹਨਾਂ ਦਾ ਅਕਾਊਂਟ ਨੰਬਰ ਦੇ ਰਹੇ ਹਾਂ। ਤੇ ਹੁਣ ਤੁਹਾਨੂੰ ਪਤਾ ਹੈ ਬੱਚਿਆਂ ਦੀਆਂ ਕਿਤਾਬਾਂ, ਸਕੂਲ ਦੀਆਂ ਫੀਸਾਂ, 100 ਚੀਜ਼ਾਂ, ਉੱਪਰੋਂ ਫਿਰ ਬਿਮਾਰੀ ਦਾ ਵੀ ਖਰਚਾ ਜਿਹੜਾ ਹੈਗਾ, ਇਹਨਾਂ ਦੇ ਜ਼ਖਮ ਜਿਹੜੇ ਹੈਗੇ ਆ, ਤਕਰੀਬਨ ਸਾਰੇ ਹੱਡੀਆਂ ਦਿਖ ਰਹੀਆਂ ਨੇ, ਜਿਹੜੇ ਮਤਲਬ ਕਿ ਸਰੀਰ ਦੇ ਜ਼ਖਮ ਹੈਗੇ ਆ, ਉਹਨਾਂ ਦਾ ਵੀ ਟਰੀਟਮੈਂਟ ਬਹੁਤ ਜ਼ਰੂਰੀ ਹੈ। ਹੋਲਡ ਵਿੱਚ ਪਿਆ ਹੋਇਆ, ਉਹ ਵੀ ਟਰੀਟਮੈਂਟ ਆਪਾਂ ਅੱਗੇ ਸਟਾਰਟ ਕਰਵਾਉਣਾ ਹੈਗਾ। ਜੋ ਵੀ ਹੈਗਾ ਲੱਖ 1.25 ਲੱਖ ਰੁਪਏ ਦਾ ਖਰਚਾ ਮੰਨ ਕੇ ਚੱਲੋ ਉਹ ਹੈਗਾ।
ਜ਼ਿਆਦਾ ਤੋਂ ਜ਼ਿਆਦਾ ਵੀਰ ਦੀ ਹੈਲਪ ਕਰਨੀ ਹੈ। ਅਸੀਂ ਇਹਨਾਂ ਦਾ ਅਕਾਊਂਟ ਨੰਬਰ ਸਾਹਮਣੇ ਦੇ ਰਹੇ ਹਾਂ ਤੁਹਾਡੇ ਸਕਰੀਨ ਦੇ ਉੱਪਰ, PhonePe, Google Pay number, scanner ਸਭ ਦੇ ਰਹੇ ਹਾਂ। ਸੋ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰੋ ਵੀਰ ਦੀ, ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਹੈ। ਸੋ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋ ਆਪਾਂ ਜਿਵੇਂ ਦੀਆਂ ਵੀ ਸਕੀਮਾਂ ਚਲਾਉਂਦੇ ਹਾਂ, ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹਨ, ਜਿਵੇਂ ਹੁਣ ਬੱਚਿਆਂ ਦੇ ਮਤਲਬ ਕਿ ਸਿਰ ਦੇ ਉੱਪਰ ਕਮਾਈ ਦਾ ਜਰੀਆ ਜਿਵੇਂ ਉਹਨਾਂ ਦਾ ਬਾਪ ਹੁੰਦਾ ਹੈ, ਤੇ ਉਹ ਜਿਵੇਂ ਕਹਿੰਦੇ ਆ ਵੀ ਕਮਾਈ ਦਾ ਜਰੀਆ ਹੈ ਨਹੀਂ ਤੇ ਰੋਜ਼ਗਾਰ ਚਲਾਉਣਾ ਬਹੁਤ ਔਖਾ ਹੋਇਆ ਹੋਇਆ। ਇਹੋ ਜਿਹੇ ਪਰਿਵਾਰਾਂ ਦਾ ਸਰਵੇ ਕਰਕੇ ਤੇ ਮੈਂ ਕਹਿੰਦਾ ਜੀ ਉਹਨਾਂ ਨੂੰ ਬਣਦੀ, ਜਦੋਂ ਤੱਕ ਪਰਿਵਾਰ ਆਪਦੇ ਹੱਥਾਂ ਪੈਰਾਂ ਤੇ ਮੁਖੀ ਜਿਹੜਾ ਚੱਲਣ ਜੋਗਾ ਨਹੀਂ ਹੋ ਜਾਂਦਾ, ਉਦੋਂ ਤੱਕ ਉਸ ਨੂੰ ਕੋਈ ਨਾ ਕੋਈ ਸਹੂਲਤ ਜ਼ਰੂਰ ਦਿੱਤੀ ਜਾਵੇ। ਸੋ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਇਹ ਜਿਹੜੀ ਅਸਲ ਦੇ ਵਿੱਚ ਲੋੜਵੰਦਾਂ ਦਾ ਪਰਿਵਾਰਾਂ ਦਾ ਸਰਵੇ ਹੈ, ਇਹ ਜ਼ਰੂਰ ਕੀਤਾ ਜਾਵੇ। ਸੋ ਜ਼ਿਆਦਾ ਤੋਂ ਜ਼ਿਆਦਾ ਵੀਰ ਦੀ ਮਦਦ ਕਰਨੀ ਹੈ। ਮੈਂ ਸਾਰੇ ਸਰਕਲ ਨੂੰ ਬੇਨਤੀ ਕਰਦਾ ਹਾਂ, ਪਰਿਵਾਰ ਵੈਰੀਫਾਈਡ ਹੈ, ਸੋ ਆਪਾਂ ਇਸ ਦੀ ਹੈਲਪ ਜ਼ਰੂਰ ਕਰਨੀ ਹੈ।